corona ਮਹਾਮਾਰੀ ਦੇ ਦੌਰਾਨ ਇੱਕ ਚੀਜ਼ ਸਭ ਤੋਂ ਵੱਡੇ ਪੱਧਰ ਦੇ ਉੱਤੇ ਪ੍ਰਚਾਰੀ ਗਈ ਕਿ corona ਦੀ ਵੈਕਸੀਨ ਆ ਚੁੱਕੀ ਆ, ਜੇ corona ਤੋਂ ਬਚਣਾ ਹੈ ਤਾਂ ਆਹ ਟੀਕਾ ਲਵਾਉਣਾ ਤੁਹਾਡੇ ਲਈ ਬੇਹੱਦ ਜ਼ਰੂਰੀ ਆ। ਉਸ ਤੋਂ ਬਾਅਦ ਦੀਆਂ ਜਿਹੜੀਆਂ ਸਰਕਾਰੀ ਨੀਤੀਆਂ ਇਹ ਸੀ ਕਿ ਜੇ ਤੁਸੀਂ ਸਰਕਾਰੀ ਦਫ਼ਤਰ 'ਚ ਆਉਣਾ ਤਾਂ ਤੁਹਾਡੇ ਟੀਕਾ ਲੱਗਿਆ ਹੋਣਾ ਚਾਹੀਦਾ, ਜੇ ਤੁਸੀਂ ਹਵਾਈ ਸਫ਼ਰ ਕਰਨਾ ਤਾਂ ਵੀ ਤੁਹਾਡੇ ਟੀਕਾ ਲੱਗਿਆ ਹੋਣਾ ਚਾਹੀਦਾ। ਮਤਲਬ ਤੁਸੀਂ ਕਿਸੇ ਤਰ੍ਹਾਂ ਦਾ ਵੀ ਕੰਮ ਕਰਨਾ ਹੈ, ਤੁਸੀਂ ਘਰੋਂ ਬਾਹਰ ਨਿਕਲਣਾ ਹੈ ਤਾਂ ਤੁਹਾਡੇ ਤੋਂ ਇਹ ਪੁੱਛਿਆ ਜਾਣ ਲੱਗਿਆ ਸੀ ਕਿ ਤੁਸੀਂ corona ਦਾ ਟੀਕਾ ਲਗਵਾਇਆ। ਹੁਣ ਉਸੇ ਟੀਕੇ ਨੂੰ ਲੈ ਕੇ ਬਹੁਤ ਵੱਡੀ ਜਿਹੜੀ ਖਬਰ ਆ ਉਹ ਸਾਹਮਣੇ ਆ ਰਹੀ ਆ। ਯੂਕੇ ਦੇ ਵਿੱਚ ਇੱਕ ਨਾਗਰਿਕ ਦੇ ਵੱਲੋਂ ਇੱਕ ਕੇਸ ਦਾਇਰ ਕੀਤਾ ਜਾਂਦਾ ਕਿ ਕੋਵਿਡ ਦੇ ਟੀਕੇ ਦੇ ਨਾਲ ਹੀ ਉਸ ਨੂੰ ਬ੍ਰੇਨ ਹੈਮਰੇਜ ਵਰਗਾ ਅਟੈਕ ਆਉਂਦਾ ਏ। ਉਹ ਕੰਪਨੀ ਦੇ ਉੱਤੇ ਜਿਹੜਾ ਆ ਉਹ ਕਾਰਵਾਈ ਦੀ ਮੰਗ ਕਰਦਾ ਤੇ ਹੁਣ ਇਸ ਪੂਰੀ ਰਿਸਰਚ ਦੇ ਵਿੱਚ ਕੰਪਨੀ ਨੇ ਮੰਨਿਆ ਕਿ ਅਸੀਂ ਮੰਨਦੇ ਹਾਂ ਕਿ ਸਾਡੇ ਵੱਲੋਂ ਬਣਾਈ ਉਸ ਵੈਕਸੀਨ ਦੇ ਮਾੜੇ ਪ੍ਰਭਾਵ ਜਿਹੜੇ ਨੇ ਉਹ ਮਨੁੱਖੀ ਸਰੀਰ ਦੇ ਉੱਤੇ ਪੈ ਸਕਦੇ ਨੇ। ਬਹੁਤ ਵੱਡੀ ਖਬਰ ਆ, ਹਲੇ ਕੋਈ ਬਹੁਤ ਬਹੁਤ ਜ਼ਿਆਦਾ ਸਾਲ ਨਹੀਂ ਹੋਏ, ਕੋਈ ਦਹਾਕੇ ਸਦੀਆਂ ਨਹੀਂ ਬੀਤੀਆਂ ਇਸ ਚੀਜ਼ ਨੂੰ। ਕੁਝ ਕੁ ਸਾਲ ਪਹਿਲਾਂ ਰਿਸਰਚਾਂ ਹੁੰਦੀਆਂ ਨੇ, ਕੋਵਿਡ ਨੂੰ ਮਹਾਮਾਰੀ ਦੇ ਤੌਰ ਦੇ ਉੱਤੇ ਪੇਸ਼ ਕੀਤਾ ਜਾਂਦਾ, ਪੂਰਾ ਵਿਸ਼ਵ ਇਸ ਦਾ ਸਾਹਮਣਾ ਕਰਦਾ। ਫਿਰ ਖਬਰਾਂ ਇਹ ਆਉਂਦੀਆਂ ਨੇ ਕਿ ਕੋਵਿਡ ਤੋਂ ਬਚਣ ਦੇ ਲਈ ਵੈਕਸੀਨ ਤਿਆਰ ਕਰ ਲਈ ਗਈ ਆ। covid shield ਨਾਮ ਹੇਠਾਂ, ਇਸ ਬ੍ਰਾਂਡ ਹੇਠਾਂ ਭਾਰਤ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ, ਜਾਂ ਮੈਂ ਕਹਾਂ ਕਿ ਲਗਭਗ ਨੱਬੇ ਫੀਸਦੀ ਤੋਂ ਵੱਧ ਭਾਰਤ ਦੇ ਵਿੱਚ ਜਿਹੜੀ ਇਹ ਵੈਕਸੀਨ ਲੱਗੀ ਆ। ਤੇ ਹੁਣ ਜਦੋਂ ਇਹ ਖਬਰ ਆ ਰਹੀ ਹੈ ਕਿ ਇਸ ਵੈਕਸੀਨ ਦੇ ਨਾਲ ਹਰਟ ਅਟੈਕ, ਬ੍ਰੇਨ ਹੈਮਰੇਜ, ਤੁਹਾਡੇ ਖੂਨ ਦੇ ਵਿੱਚ ਗੱਠਾਂ ਬਣ ਸਕਦੀਆਂ ਨੇ, ਇਹ ਖਬਰਾਂ ਜਦੋਂ ਸਾਹਮਣੇ ਆ ਰਹੀਆਂ ਨੇ ਤਾਂ ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ ਆ। ਜਿਹੜੇ ਲੋਕਾਂ ਨੂੰ ਉਸ ਵੇਲੇ ਸਰਕਾਰ ਦੇ ਵੱਲੋਂ ਪ੍ਰਚਾਰ ਦੇ ਵਿੱਚ ਇਹ ਭਰੋਸਾ ਦਿੱਤਾ ਗਿਆ ਸੀ ਕਿ ਟੀਕਾ ਲਗਵਾ ਲਓ, corona ਤੋਂ ਬਚ ਜਾਓਗੇ, ਹੁਣ ਉਹ ਇਹ ਸੋਚ ਰਹੇ ਨੇ ਕਿ ਜਿਹੜਾ ਚੀਜ਼ ਨੂੰ ਬਚਾਉਣ ਦੇ ਵਾਸਤੇ ਟੀਕਾ ਲਗਵਾਇਆ ਸੀ ਉਹ corona ਤਾਂ ਹੁਣ ਨਹੀਂ ਰਿਹਾ, ਪਰ ਉਮਰ ਭਰ ਦੇ ਲਈ ਇਹ ਡਰ ਮਨਾਂ ਦੇ ਵਿੱਚ ਬੈਠ ਗਿਆ ਕਿ ਸ਼ਾਇਦ ਮੈਨੂੰ ਵੀ ਹਰਟ ਅਟੈਕ ਨਾ ਹੋ ਜਾਵੇ, ਮੈਨੂੰ ਵੀ ਸਾਹ ਰੁਕਣ ਦੀ ਦਿੱਕਤ ਨਾ ਆ ਜਾਵੇ। ਕਿਉਂਕਿ ਆਮ ਰੂਟੀਨ ਦੇ ਵਿੱਚ ਜਦੋਂ ਇਹ ਦਿੱਕਤਾਂ ਆਉਂਦੀਆਂ ਨੇ, ਕਿਸੇ ਦੇ ਸਿਰ ਦੇ ਵਿੱਚ ਦਰਦ ਹੁੰਦਾ, ਕਿਸੇ ਦੀ ਧੜਕਣ ਵੱਧਦੀ ਆ, ਤਾਂ ਦਿਮਾਗ ਜਿਹੜਾ ਆ ਹੁਣ ਉਸ ਪਾਸੇ ਨੂੰ ਜਾਊਗਾ ਕਿ ਮੇਰੇ ਟੀਕਾ ਲੱਗਿਆ ਹੋਇਆ, ਹੋ ਸਕਦਾ ਮੇਰੇ ਨਾਲ ਵੀ ਇਹ ਅਣਹੋਣੀ ਜਿਹੜੀ ਆ ਉਹ ਨਾ ਵਾਪਰ ਜੇ। ਸੋ ਇਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਉਸ ਕੰਪਨੀ ਦੀ ਅਣਗਹਿਲੀ ਆ ਜਿਹਨੇ ਬਿਨਾਂ ਰਿਸਰਚ ਤੋਂ ਉਸ ਵੇਲੇ ਇਹ ਸੋਚਿਆ ਕਿ ਇਸ ਦਾ ਮਨੁੱਖੀ ਸਰੀਰ ਦੇ ਉੱਤੇ ਮਾੜਾ ਪ੍ਰਭਾਵ ਵੀ ਪੈ ਸਕਦਾ ਹੈ, ਇਸ ਚੀਜ਼ ਨੂੰ ਮਾਰਕੀਟ ਦੇ ਵਿੱਚ ਲਿਆਂਦਾ। ਬਰਾਬਰ ਦੀਆਂ ਦੋਸ਼ੀ ਨੇ ਸਰਕਾਰਾਂ ਜਿਹੜੀਆਂ ਇਸ ਚੀਜ਼ ਨੂੰ ਪ੍ਰਫੁੱਲਿਤ ਕਰਨ ਦੇ ਵਿੱਚ ਉਸ ਵੇਲੇ ਨਾਲ ਖੜੀਆਂ। ਕਿਉਂ ਨਹੀਂ ਉਸ ਵੇਲੇ ਜਿਹੜਾ ਇਸ ਦੀ ਜਾਂਚ ਨੂੰ ਹੋਰ ਵੱਡੇ ਪੱਧਰ ਤੇ ਕੀਤਾ ਗਿਆ? ਕਿਉਂ ਨਹੀਂ ਥੋੜਾ ਸਬਰ ਹੋਰ ਰੱਖਿਆ ਗਿਆ ਤਾਂ ਜੋ ਇਹ ਵਾਚਿਆ ਜਾ ਸਕੇ ਕਿ ਕੋਵਿਡ ਨਾਲੋਂ ਜ਼ਿਆਦਾ ਕਿਤੇ ਤੁਹਾਡਾ ਟੀਕਾ ਜਿਹੜਾ ਆ ਉਹ ਖਤਰਨਾਕ ਤਾਂ ਨਹੀਂ ਸਾਬਤ ਹੋਊਗਾ? ਦੁਨੀਆ ਦੇ ਵਿੱਚ ਸਭ ਤੋਂ ਵੱਧ ਜੇ ਇਹ injection ਬਣਿਆ ਤਾਂ ਉਹ ਸਿਰਮ ਕੰਪਨੀ ਭਾਰਤ ਦੀ ਪੂਣੇ ਵਿੱਚ ਬਣਿਆ।
ਯੂਕੇ ਦੀ ਇਸ ਜਿਹੜੀ ਖਬਰ ਆ, ਇਸ ਰਿਪੋਰਟ ਨੇ ਵਿਸ਼ਵ ਭਰ ਦੇ ਵਿੱਚ ਹਲਚਲ ਮਚਾ ਦਿੱਤੀ ਆ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਵੀ ਸੀ ਜਿਹੜੇ ਇਸ ਚੀਜ਼ ਦਾ ਵਿਰੋਧ ਕਰਦੇ ਸੀ ਕਿ ਕੋਵਿਡ ਦੇ ਟੀਕੇ ਦੇ ਬਹਾਨੇ ਜਿਹੜਾ ਆ ਉਹ ਵੱਡੇ ਪੱਧਰ ਦੀਆਂ ਚਾਲਾਂ ਵੀ ਚੱਲੀਆਂ ਜਾ ਸਕਦੀਆਂ ਨੇ। ਪਰ ਉਸ ਵੇਲੇ ਇਨਸਾਨ ਜਿਹੜਾ ਆ ਉਹ ਬਹੁ ਗਿਣਤੀ ਦੇ ਪ੍ਰਭਾਵ ਹੇਠਾਂ ਆਉਣਾ ਲਾਜ਼ਮੀ ਆ। ਭਾਰਤ ਦੇ ਵਿੱਚ ਵੀ, ਦੁਨੀਆ ਦੇ ਵਿੱਚ ਵੀ corona ਨੂੰ ਇੱਕ ਅਜਿਹੇ ਤਰੀਕੇ ਦੇ ਨਾਲ ਪ੍ਰਚਾਰਿਆ ਗਿਆ ਕਿ ਜੇ injection ਨਹੀਂ ਲਾਉਂਗੇ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਕੈਦ ਹੋ ਕੇ ਰਹਿ ਜਾਓਗੇ, ਤੁਹਾਨੂੰ ਕਿਤੇ ਵੀ ਜਾਣ ਦੇ ਲਈ corona ਦਾ ਸਰਟੀਫਿਕੇਟ ਬਣਾਉਣਾ ਬੇਹੱਦ ਜ਼ਰੂਰੀ ਆ। ਤਕਰੀਬਨ ਚਾਰ ਸਾਲ ਬਾਅਦ ਕੰਪਨੀ ਵੱਲੋਂ ਇਹ ਜਾਣਕਾਰੀ ਬਾਹਰ ਨਿਕਲਣ ਤੋਂ ਬਾਅਦ ਨਾਲ ਹੀ ਇੱਕ ਬਿਆਨ ਹੋਰ ਜਾਰੀ ਕੀਤਾ ਗਿਆ ਕਿ ਇਸ ਟੀਕੇ ਦੇ ਮਾੜੇ ਪ੍ਰਭਾਵ ਹਰ ਇੱਕ ਦੇ ਉੱਤੇ ਨਹੀਂ ਆਉਣਗੇ। ਉਹਨਾਂ ਦਾ ਕਹਿਣਾ ਹੈ ਕਿ ਸਿਰਫ ਕੁਝ ਲੋਕਾਂ ਦੇ ਉੱਤੇ ਇਸ ਤਰੀਕੇ ਦੇ ਇਫੈਕਟ ਜਿਹੜੇ ਨੇ ਉਹ ਇਸ injection ਦੇ ਨਾਲ ਹੋ ਸਕਦੇ ਨੇ, ਸੋ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ। ਕਿਉਂਕਿ ਇੱਕ ਹੋਰ ਵੀ ਗੱਲ ਆ ਨਾ ਕਿ ਤੁਹਾਡੀ will power, ਤੁਸੀਂ ਜਿਸ ਤਰੀਕੇ ਦੇ ਨਾਲ ਸੋਚਦੇ ਹੋ, ਉਹ ਚੀਜ਼ਾਂ ਤੁਹਾਡੇ ਤੇ ਅਸਰ ਕਰਦੀਆਂ ਨੇ। ਪਰ ਇਸ ਸਭ ਦੇ ਵਿੱਚ ਬਹੁਤ ਵੱਡੇ ਸਵਾਲ ਨੇ ਸਰਕਾਰਾਂ ਦੇ ਉੱਤੇ, ਇਹਨਾਂ ਮੈਡੀਕਲ ਇੰਸਟੀਟਿਊਸ਼ਨਸ ਦੇ ਉੱਤੇ, ਜਿਨ੍ਹਾਂ ਨੇ ਇਸ ਤਰੀਕੇ ਦੇ ਨਾਲ injection ਨੂੰ ਸਰਕੂਲੇਟ ਕੀਤਾ, ਲੋਕਾਂ ਦੇ ਲਵਾਇਆ ਤੇ ਬਾਅਦ ਦੇ ਵਿੱਚ ਹੁਣ ਇਹ ਜਾਣਕਾਰੀ ਵੀ ਖੁਦ ਦੇ ਰਹੇ ਨੇ, ਖੁਦ ਮੰਨ ਰਹੇ ਨੇ ਕਿ ਇਸ ਦੇ ਮਾੜੇ ਪ੍ਰਭਾਵ ਜਿਹੜੇ ਨੇ ਉਹ ਮਨੁੱਖੀ ਸਰੀਰ ਦੇ ਉੱਤੇ ਪੈ ਸਕਦੇ ਨੇ। ਅਸੀਂ ਆਪਣੇ ਚੈਨਲ ਦੇ ਵੱਲੋਂ ਤੁਹਾਨੂੰ ਇਹ ਅਪੀਲ ਕਰਦੇ ਹਾਂ ਕਿ ਕਿਸੇ ਤਰੀਕੇ ਦੀ ਟੈਨਸ਼ਨ ਜਿਹੜੀ ਆ ਉਹ ਲੈਣ ਦੀ ਜ਼ਰੂਰਤ ਨਹੀਂ ਤੁਸੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਸੋਚੋਗੇ ਕੁਦਰਤਨ ਆ ਕਿ ਉਸ ਤਰੀਕੇ ਦੀ ਘਟਨਾ ਵਾਪਰਨ ਦੇ ਚਾਂਸਸ ਵੱਧ ਜਾਂਦੇ ਨੇ। ਸਰੀਰਕ ਤੌਰ ਦੇ ਉੱਤੇ ਜੇ ਜੇ ਤੁਸੀਂ ਫਿੱਟ ਹੋ, ਤੁਸੀਂ ਰੋਜ਼ਾਨਾ ਕਸਰਤ ਕਰਦੇ ਹੋ, ਚੰਗਾ ਭੋਜਨ ਖਾਂਦੇ ਹੋ, ਤਾਂ ਇਸ ਤਰੀਕੇ ਦੇ ਪ੍ਰਭਾਵ ਤੁਹਾਡੇ ਉੱਤੇ ਆਉਣ ਦੇ ਨਾ ਮਾਤਰ ਚਾਂਸ ਜਿਹੜੇ ਨੇ ਉਹ ਰਹਿ ਜਾਂਦੇ ਨੇ। ਸਾਡਾ ਮਕਸਦ ਇਹ ਜਾਣਕਾਰੀ ਦੇ ਕੇ ਕਿਸੇ ਤਰੀਕੇ ਨਾਲ ਵੀ ਤੁਹਾਨੂੰ ਚਿੰਤਾ ਦੇ ਵਿੱਚ ਪਾਉਣਾ ਨਹੀਂ ਹੈਗਾ।